ਹਾਂਜੀ, ਸਤਿ ਸ਼੍ਰੀ ਅਕਾਲ ਜੀ ਭੈਣ ਤੇ ਭਰਾਵੋ। ਅੱਜ ਮੈਂ ਤੁਹਾਨੂੰ ਆਲੂ ਵਾਲੇ ਪਰੌਠੇ ਬਣਾਉਣੇ ਸਿਖਾਉਂਗੀ। ਇਸ ਤਰ੍ਹਾਂ ਬਣਾਏ ਗਏ ਪਰੌਠੇ ਤੁਸੀਂ ਕਿੰਨੇ ਵੀ ਮਰਜ਼ੀ ਖਾ ਲਓ, ਹਾਜ਼ਮਾ ਜਿਹੜਾ ਜਮਾ ਬਿਲਕੁਲ।
ਜੀ ਅੱਜ ਮੇਰੇ ਭੈਣ ਭਰਾਵਾਂ ਨੂੰ ਸਿਖਾਉਣੇ ਫਿਰ ਆਪਾਂ ਆਲੂ ਵਾਲੇ ਪਰੌਠੇ ਬਣਾਉਣੇ। ਕਈ ਭੈਣਾਂ ਕਹਿ ਦਿੰਦੀਆਂ ਸਾਡੇ ਬਾਹਰ ਨਿਕਲ ਜਾਂਦੇ, ਫਟ ਜਾਂਦੇ। ਇਸ ਤਰੀਕੇ ਨਾਲ ਬਣਾਇਓ ਜੀ। ਇਹਦੇ ਲਈ ਅੱਧਾ ਕਿਲੋ ਆਲੂ ਲਏ ਆ, ਦੋ ਨਿੱਕੇ ਨਿੱਕੇ ਗੰਢੇ ਲਏ ਆ ਤੇ ਦੋ ਲਈਆਂ ਆਪਾਂ ਨੇ ਹਰੀਆਂ ਮਿਰਚਾਂ। ਪੂਰੀ ਵੀਡੀਓ ਧਿਆਨ ਨਾਲ ਦੇਖਿਓ। ਆਲੂ ਹਜੇ ਗਰਮ ਹੈ, ਇਹਨਾਂ ਨੂੰ ਆਪਾਂ ਠੰਡੇ ਕਰ ਲੈਣਾ। ਆਲੂਆਂ ਨੂੰ ਕਦੇ ਵੀ ਤੁਸੀਂ ਕੱਟ ਕੇ ਨਹੀਂ ਉਬਾਲਣਾ, ਇਸ ਚੀਜ਼ ਦਾ ਧਿਆਨ ਤੁਸੀਂ ਖਾਸ ਰੱਖਣਾ ਹੈ। ਜੀ ਤੁਸੀਂ ਪਿਆਜ਼ ਤੇ ਹਰੀ ਮਿਰਚ ਤੇ ਆਲੂਆਂ ਨੂੰ ਗ੍ਰਾਈਂਡ ਕਰ ਲਿਆ, ਮਤਲਬ ਹੱਥ ਦੇ ਨਾਲ ਦੇਖੋ ਆਪਾਂ ਪੀਸ ਲਿਆ ਇਸ ਤਰੀਕੇ ਨਾਲ। ਇਹਨਾਂ ਨੂੰ ਨਾ ਘੱਟੋ ਘੱਟ ਪੀਸਣ ਤੋਂ ਤੁਸੀਂ 15 ਮਿੰਟਾਂ ਬਾਅਦ ਪਰੌਠੇ ਜਿਹੜੇ ਬਣਾਉਣੇ ਸ਼ੁਰੂ ਕਰਨੇ ਆ। ਹੁਣ ਆਪਾਂ ਇਹਦੇ ਵਿੱਚ ਲਾਲ ਮਿਰਚ, ਗਰਮ ਮਸਾਲਾ ਤੇ ਨਮਕ ਐਡ ਕਰਤਾ। ਹੁਣ ਸਾਰੇ ਕੁਛ ਨੂੰ ਆਪਾਂ ਇਕੱਠਾ ਕਰਕੇ ਰਲਾ ਲਾਂਗੇ, ਰਲਾ ਕੇ ਇੱਕ ਪੈਟਰਨ ਬਣਾ ਕੇ ਰੱਖ ਲਾਂਗੇ। 15 ਮਿੰਟਾਂ ਦੀ ਆਪਾਂ ਇਹਨੂੰ ਰੈਸਟ ਦੇਵਾਂਗੇ। ਮੈਂ ਸਰਦੀ ਦੇ ਵਿੱਚ ਵੀਡੀਓ ਬਣਾ ਰਹੀ ਹਾਂ ਜੀ, ਇਸ ਕਰਕੇ ਧਿਆਨ ਰੱਖਣਾ, ਉਸ ਹਿਸਾਬ ਤੇ ਦੱਸ ਰਹੀ ਹਾਂ। ਸਭ ਤੋਂ ਖਾਸ ਚੀਜ਼ ਅਜਮੈਨ, ਇਹ ਤੁਸੀਂ ਐਡ ਇਹਦੇ ਵਿੱਚ ਜ਼ਰੂਰ ਕਰਨੀ, ਇਹੀ ਇਹਨਾਂ ਨੂੰ ਖਾਸ ਬਣਾਉਂਦੀ ਹੈ। ਲਓ ਜੀ, ਹੁਣ ਤੁਸੀਂ ਕਰਨਾ ਇੱਕ ਆਟੇ ਦਾ ਪੇੜਾ ਲੈ ਲੈਣਾ ਇਸ ਤਰ੍ਹਾਂ ਤੇ ਇਹਨੂੰ ਚੰਗੀ ਤਰ੍ਹਾਂ ਗੋਲ-ਗੋਲ ਬਣਾ ਲੈਣਾ। ਹੁਣ ਆਪਾਂ ਇਸ ਪੇੜੇ ਨੂੰ ਭੰਨਾਂਗੇ ਇਸ ਤਰ੍ਹਾਂ ਹੱਥਾਂ ਦੀ ਮਦਦ ਕਰਕੇ ਤੇ ਇਹਨੂੰ ਸੈਂਟਰ 'ਚ ਰੱਖ ਦਿਓ। ਰੱਖਤਾ। ਹੁਣ ਇਹਨੂੰ ਇਸ ਤਰੀਕੇ ਨਾਲ ਆਈ ਚੰਗੀ ਤਰ੍ਹਾਂ ਦੇਖ ਲਓ ਜੀ, ਬੰਦ ਕਰਨਾ ਇੱਕ ਸਮੋਸੇ ਵਾਂਗੂ। ਇਹ ਆ ਲਓ, ਹੁਣ ਆਪਣਾ ਇਹ ਬੰਦ ਹੋ ਗਿਆ ਨਾ। ਹੁਣ ਆਪਾਂ ਇਹਨੂੰ ਚੱਕ ਕੇ ਫਿਰ ਰਾਉਂਡ ਰਾਉਂਡ ਕਰ ਲਾਂਗੇ ਤਾਂ ਕਿ ਉੱਤੋਂ ਆਪਾਂ ਹਲਕਾ ਜਿਹਾ ਦਬਾ ਦੇਵਾਂਗੇ। ਹੁਣ ਆਪਾਂ ਕੀ ਕਰਨਾ, ਪੜੇਥੋਂ ਲਾਉਣਾ, ਜਿਹਨੂੰ ਆਪਾਂ ਸੁੱਕਾ ਆਟਾ ਵੀ ਕਹਿ ਦਿੰਦੇ ਆ। ਕੀ ਕਰਨਾ ਜਾਂ ਭਰਾਵੋ, ਇਹਨੂੰ ਹਲਕੇ ਹੱਥਾਂ ਨਾਲ ਵੇਲਣਾ, ਬਿਲਕੁਲ ਵੀ ਇਹ ਜਿਹੜਾ ਤੁਹਾਡੇ ਆਲੂ ਫਟ ਕੇ ਬਾਹਰ ਹੈ ਜਿਹੜੇ ਨਹੀਂ ਆਉਣਗੇ ਤੇ ਪਰੌਠੇ ਬਿਲਕੁਲ ਗੋਲ-ਗੋਲ ਬਣਨਗੇ। ਵੇਲ ਲਿਆ, ਹੁਣ ਆਪਾਂ ਇਹਨੂੰ ਪਕਾ ਕੇ ਦਿਖਾਉਣੇ ਆ। ਲਓ ਜੀ, ਤਵਾ ਜਿਹੜਾ ਆਪਣਾ ਗਰਮ ਹੋ ਚੁੱਕਿਆ। ਹੁਣ ਜਿਹੜਾ ਆਪਾਂ ਪਰੌਠਾ ਵੇਲਿਆ ਸੀਗਾ ਨਾ, ਉਹ ਆਪਾਂ ਇਹਦੇ ਉੱਪਰ ਪਾਤਾ। ਲਓ ਜੀ, ਪਰੌਠੇ ਦਾ ਇੱਕ ਪਾਸਾ ਜਿਹੜਾ ਸਿੱਕ ਚੁੱਕਿਆ ਤੇ ਆਪਾਂ ਇਹਨੂੰ ਪਲਟ ਦਾਂਗੇ। ਹੁਣ ਆਪਾਂ ਇਸ ਪਾਸੇ ਤੇ ਇਹਦੇ ਘਿਓ ਲਗਾਵਾਂਗੇ। ਇਹ ਖਾਣ ਦੇ ਵਿੱਚ ਬਹੁਤ ਹੀ ਸੌਫਟ ਬਣਨਗੇ ਜੀ। ਤੁਸੀਂ ਬਿਨਾਂ ਘਿਓ ਤੋਂ ਵੀ ਇਹਨੂੰ ਪਕਾ ਸਕਦੇ ਹੋ। ਕਈ ਭੈਣ ਭਰਾ ਜਿਹੜੇ ਮੋਟਾਪੇ ਤੋਂ ਵੀ ਡਰਦੇ ਨੇ ਜਾਂ ਹਨਾ ਕਿਵੇਂ, ਤੁਸੀਂ ਇਹਨੂੰ ਬਿਨਾਂ ਘਿਓ ਤੋਂ ਵੀ ਪਕਾ ਕੇ ਖਾ ਸਕਦੇ ਹੋ। ਆਪਾਂ ਇਹਨੂੰ ਦੁਬਾਰਾ ਪਲਟ ਦਾਂਗੇ। ਹਾਂ ਦੇਖੋ, ਇਹਦਾ ਦੂਜਾ ਸਾਈਡ ਵੀ ਹੈ ਜਿਹੜੀ ਰੜ ਚੁੱਕੀ ਹੈ।
ਲਓ ਜੀ, ਆਪਾਂ ਇਹਦੇ ਦੂਸਰੇ ਪਾਸੇ ਵੀ ਹੁਣ ਘਿਓ ਆ ਜਿਹੜਾ ਲਗਾਤਾ। ਹੁਣ ਆਪਾਂ ਇਹਨੂੰ ਫੇਰ ਪਲਟ ਦਾਂਗੇ। ਆ ਦੇਖੋ, ਇਧਰੋਂ ਇਹ ਪੱਕ ਚੁੱਕਿਆ ਤੇ ਉਧਰੋਂ ਵੀ ਪੱਕ ਚੁੱਕਿਆ। ਇਸ ਤਰ੍ਹਾਂ ਤਰੀਕੇ ਨਾਲ ਬਣਾਉਂਗੇ ਤਾਂ ਤੁਹਾਡੇ ਪਰੌਂਠੇ ਜਿਹੜੇ ਬਹੁਤ ਹੀ ਸੌਫਟ ਤੇ ਬਹੁਤ ਹੀ ਨਰਮ ਹੈ ਜਿਹੜੇ ਬਣ ਕੇ ਤਿਆਰ ਹੋਣਗੇ ਤੇ ਹਾਜ਼ਮ ਵੀ ਵਧੀਆ ਹੋਣਗੇ, ਕਿਉਂਕਿ ਆਪਾਂ ਇਹਦੇ ਵਿੱਚ ਅਜਵਾਇਣ ਪਾਈ ਹੈ।